ਧੂਰੀ ਵਿਖੇ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਮਹੱਤਵ ਨਾਲ ਸੰਸਥਾ ਮਾਲਵਾ ਪਰਿਵਾਰ ਧਨ ਵੱਲੋਂ ਹਰੀ ਦਿਵਾਲੀ ਮਨਾਉਣ ਦਾ ਸੁਨੇਹਾ ਦੇਣ ਲਈ ਫਲ ਅਤੇ ਫੁੱਲਾਂ ਦੀ ਸਟਾਲ ਲਗਾਈ ਗਈ। ਸ਼ਹਿਰ ਵਾਸੀ ਸੰਸਥਾ ਮਾਲਵਾ ਪਰਿਵਾਰ ਧਨ ਦੀ ਸ਼ਲਾਘਾ ਕੀਤੀ।
ਮੇਰੇ ਵੱਲੋਂ ਤੇ ਸਾਰੇ ਮਾਲਵਾ ਪਰਿਵਰਤਨ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਜਿਹੜਾ ਇਹ ਉਪਰਾਲਾ ਕਰ ਰਹੇ ਨੇ, ਬਹੁਤ ਅੱਛਾ ਉਪਰਾਲਾ ਹੈ। ਜਿੱਥੇ ਆਪਾਂ ਦੀਵਾਲੀ ਨੂੰ ਪਟਾਕੇ ਵਜਾਉਂਦੇ ਹਾਂ, ਜ਼ਰੂਰ ਠੀਕ ਹੈ, ਪ੍ਰਦੂਸ਼ਣ ਵੀ ਫੈਲਦਾ ਹੈ, ਆਪਣੇ ਬੱਚਿਆਂ ਦੇ ਪੈਸੇ ਵੀ ਖਰਚ ਕਰਦੇ ਹਾਂ, ਉੱਥੇ ਹੀ ਆਪਾਂ ਜੇ ਥੋੜ੍ਹੇ ਥੋੜ੍ਹੇ ਪੈਸੇ ਲਾ ਕੇ ਆਪਣੇ ਘਰਾਂ ਦੇ ਵਿੱਚ, ਸੜਕਾਂ ਵਿੱਚ, ਰੋਡ ਦੇ ਡਿਵਾਈਡਰਾਂ ਉੱਤੇ ਜੋ ਬੂਟੇ ਲਾਈਏ, ਜਿੱਥੇ ਆਪਾਂ ਨੂੰ ਹਰੇਵਾਈ ਦਿਖਦੀ ਹੈ, ਉੱਥੇ ਆਪਣੀ ਜਾਨ ਵਾਸਤੇ ਵੀ ਜਿਹੜੀ ਆਕਸੀਜਨ ਮਿਲਦੀ ਹੈ, ਸਾਰਿਆਂ ਨਾਲੋਂ ਬਹੁਤ ਵੱਡੀ ਗੱਲ ਹੈ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ, ਦੇਸ਼ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਵੀ ਜ਼ਿਆਦਾ ਨਹੀਂ, ਘੱਟੋ ਘੱਟ ਇੱਕ ਇੱਕ ਬੂਟਾ ਯਾਰ ਜ਼ਰੂਰ ਲੈ ਕੇ ਜਾਓ। ਦੇਖੋ, ਇਹ ਵੀ ਇੱਥੇ ਖੜ੍ਹੇ ਨੇ, ਇਹਨਾਂ ਨੇ ਕੋਈ ਆਪਣਾ ਪਰਸਨਲ ਤਾਂ ਇਹਨਾਂ ਦਾ ਕੋਈ ਹੈ ਨਹੀਂ, ਇਹ ਆਪਣੇ ਵਾਸਤੇ ਹੀ ਕਰਦੇ ਨੇ। ਆਪਣੇ ਆਉਣ ਵਾਲੇ ਬੱਚਿਆਂ ਨੂੰ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਅਸੀਂ ਵੀ ਹਰ ਬੰਦਾ, ਦੇਖੋ, ਦੇਸ਼ ਦੀ ਆਬਾਦੀ ਤਾਂ ਐ ਵਧੀ ਜਾ ਰਹੀ ਹੈ, ਪਰ ਬੂਟੇ ਘਟੀ ਜਾ ਰਹੇ ਨੇ। ਜੇ ਹਰ ਇੱਕ ਬੰਦਾ ਇੱਕ ਰੁੱਖ ਵੀ ਲਾਵੇ ਤਾਂ ਮੇਰਾ ਖਿਆਲ ਆ ਵੀ ਅਰਬਾਂ 'ਚ ਬੂਟੇ ਲੱਗ ਜਾਣਗੇ, ਤਾਂ ਕਿ ਆਪਣੇ ਜਿਹੜੇ ਪਿੱਛੇ ਕਰੋਨਾ ਕਾਲ ਆਇਆ, ਹੋਰ ਕਾਲ ਆਉਂਦੇ ਨੇ, ਇਹ ਇਹਨਾਂ ਦੀ ਵਜ੍ਹਾ ਹੀ ਨੇ। ਜੇ ਲੱਗੇ ਹੋਣ ਤਾਂ ਸਾਨੂੰ ਸਾਹ ਪ੍ਰਕਿਰਿਆ ਜਿਹੜੀ ਸਹੀ ਮਿਲਦੀ ਰਹੇ। ਮੈਂ ਵਾਰ-ਵਾਰ ਸਭ ਨੂੰ ਇਹੀ ਗੱਲ ਕਹਿੰਦਾ ਕਿ ਵੱਧ ਤੋਂ ਵੱਧ ਰੁੱਖ ਲਗਾਓ, ਔਰ ਮੈਂ ਆਪਣੇ ਵੱਲੋਂ ਮਾਲਵਾ ਪਰਿਵਰਤਨ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ।
ਪਹਿਲਾਂ ਹੀ ਸਾਰੇ ਆਪਣੇ ਧੂਰੀ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਦੀਵਾਲੀ ਦੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਪਰਿਵਰਤਨ ਸੰਸਥਾ ਵੱਲੋਂ। ਤੇ ਇਹ ਜਿਹੜਾ ਸਾਡਾ ਛੋਟਾ ਜਿਹਾ ਉਪਰਾਲਾ 2014 ਤੋਂ ਸ਼ੁਰੂ ਹੋਇਆ ਹੋਇਆ, ਸਾਡਾ ਸੰਦੇਸ਼ ਸਿੱਧਾ ਇਹ ਆ ਵੀ ਪੋਲਿਊਸ਼ਨ ਬਹੁਤ ਵੱਧ ਰਿਹਾ। ਆਪਾਂ ਜਿੰਨਾ ਬਜਟ ਪਟਾਕਿਆਂ ਦਾ ਕੱਢਦੇ ਹਾਂ, ਉਹ ਤੋਂ ਡਬਲ ਬਜਟ ਘੱਟੋ ਘੱਟ ਬੂਟਿਆਂ ਦਾ ਕੱਢੋ, ਤਾਂ ਕਿ ਆਪਾਂ ਘਰ ਦੇ ਵਿੱਚ ਵੀ ਇਹੋ ਜਿਹੇ ਬਜਟ ਆਪਾਂ ਰੱਖਦੇ ਨਹੀਂ। ਹਮੇਸ਼ਾ ਆਪਣੇ ਦਿਮਾਗ 'ਚ ਜਾਂਦਾ ਵੀ ਆਪਾਂ ਪਟਾਕੇ, ਸਜਾਵਟ ਦਾ ਸਮਾਨ ਲਈਏ, ਤਾਂ ਬੂਟਿਆਂ ਨੂੰ ਵੱਧ ਤੋਂ ਵੱਧ ਘਰ ਦੇ ਵਿੱਚ ਆਪਣੇ ਗਮਲਿਆਂ 'ਚ ਲਾਓ, ਆਪਣੇ ਖੇਤਾਂ 'ਚ ਲਾਓ, ਸ਼ਹਿਰ 'ਚ ਲਾਓ, ਤਾਂ ਕਿ ਆਪਾਂ ਇਹ ਧੂਰੀ ਨੂੰ ਘੱਟੋ ਘੱਟ ਆਪਾਂ ਆਪਣੀ ਧੂਰੀ ਦੇ ਵਾਸੀਆਂ ਦਾ ਆਪਾਂ ਧੂਰੀ ਨੂੰ ਸੋਹਣਾ ਬਣਾ ਸਕੀਏ। ਸ਼ਹਿਰ ਵਾਸੀਆਂ ਨੂੰ ਅਪੀਲ ਹੈ ਜੀ, ਪਟਾਕੇ ਪੋਲਿਊਸ਼ਨ ਘੱਟੋ ਘੱਟ ਕਰੋ, ਵੱਧ ਤੋਂ ਵੱਧ ਬੂਟੇ ਆਪਾਂ ਲਾਈਏ, ਤਾਂ ਕਿ ਆਪਾਂ ਪੋਲਿਊਸ਼ਨ ਤੇ ਇਸ ਵਾਤਾਵਰਨ ਨੂੰ, ਕੁਦਰਤ ਨੂੰ ਆਪਾਂ ਸੋਹਣਾ ਬਣਾ ਸਕੀਏ।